ਨਵਜੋਤ ਸਿੰਘ ਸਿੱਧੂ ਇਮਰਾਨ ਖਾਨ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਗਏ, ਉੱਥੇ ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਨੂੰ ਦੇਸ਼ ਦਾ ਗੱਦਾਰ ਕਰਾਰ ਦਿੱਤਾ ਗਿਆ। ਉਸ ਤੋਂ ਬਾਅਦ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਚੱਲੀ, ਉਸ ਤੋਂ ਬਾਅਦ ਭਾਰਤ ਦੀ ਸਰਕਾਰ ਨੇ ਵੀ ਇਸ ਨੂੰ ਮਨਜ਼ੂਰੀ ਦਿੱਤੀ ਹੈ ਤੇ ਹੁਣ Narendra Modi ਪੰਜਾਬ ਦੇ ਵਿੱਚ ਆ ਰਹੇ ਨੇ। ਧੰਨਵਾਦ ਰੈਲੀ ਦਾ ਨਾਂ ਦਿੱਤਾ ਗਿਆ ਹੈ। ਉਹਨਾਂ ਹੀ ਭਾਵਨਾਵਾਂ ਨੂੰ, ਸਿੱਖਾਂ ਦੀਆਂ ਭਾਵਨਾਵਾਂ ਨੂੰ ਕੈਸ਼ ਕਰਨ ਦੇ ਲਈ ਪੰਜਾਬ ਦੇ ਵਿੱਚ ਆ ਰਹੇ ਨੇ। ਪ੍ਰਧਾਨ ਸਾਹਿਬ, ਸਹੀ ਕਿਹਾ?
ਮੋਦੀ ਸਾਹਿਬ ਪੰਜਾਬੀਆਂ ਦੇ ਸੱਚੇ ਹਿਤੈਸ਼ੀ ਨੇ। ਉਹ ਖੁਦ ਵੀ ਪੰਜਾਬ ਵਿੱਚ ਰਹਿ ਕੇ ਭਾਰਤੀ ਜਨਤਾ ਪਾਰਟੀ ਦੇ ਮਾਧਿਅਮ ਨਾਲ ਲੰਬਾ ਸਮੇਂ ਉਹਨਾਂ ਨੇ ਪੰਜਾਬੀਆਂ ਦੀ ਸੇਵਾ ਕੀਤੀ ਹੈ। ਅੱਜ ਉਹ ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਨੇ, ਉਹ ਦੇਸ਼ ਵਾਸੀਆਂ ਦੇ ਹਿਰਦੇ ਸਮਰਾਟ ਨੇ। ਮੈਂ ਧੰਨਵਾਦੀ ਹਾਂ ਕਿ ਪੰਜਾਬ ਦੇ ਪਿਆਰ ਸਦਕਾ ਉਹ 6 ਮਹੀਨੇ ਬਾਅਦ ਦੁਬਾਰਾ ਪੰਜਾਬ ਵਿੱਚ ਆ ਰਹੇ ਨੇ। ਉਹ ਤੇ ਨਿਰੰਤਰ ਜਨਤਾ ਵਿੱਚ ਰਹਿੰਦੇ ਨੇ, ਜਨਤਾ ਦੀ ਤਕਲੀਫਾਂ ਦੇਖਦੇ ਨੇ ਔਰ ਉਹਨਾਂ ਦਾ ਨਿਵਾਰਨ ਕਰਦੇ ਨੇ। ਸੋ ਅੱਜ ਜੋ ਤੋਹਫੇ ਦਿੱਤੇ ਨੇ ਪੰਜਾਬ ਨੂੰ ਉਹਨਾਂ ਨੇ, ਅੱਜ ਕਰਤਾਰਪੁਰ ਸਾਹਿਬ ਦਾ ਕੋਰੀਡੋਰ, ਕਿਉਂਕਿ ਸਿੱਖ ਕੌਮ ਔਰ ਪੰਜਾਬੀਆਂ ਦੀ ਬੜੀ ਲੰਬੀ ਮੰਗ ਸੀਗੀ ਕਿ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਵਾਏ ਜਾਣ। ਮਨਮੋਹਨ ਸਿੰਘ ਨਹੀਂ ਪੂਰੀ ਕਰ ਸਕੇ, ਕਾਂਗਰਸ ਨਹੀਂ ਪੂਰੀ ਕਰ ਸਕੀ। ਕਿਹਨੇ ਪੂਰੀ ਕੀਤੀ? ਮੋਦੀ ਸਾਹਿਬ ਨੇ। ਅੱਜ ਦਰਬਾਰ ਸਾਹਿਬ ਨੂੰ GST ਤੋਂ ਮੁਕਤ ਲੰਗਰ ਨੂੰ ਕਿਹਨੇ ਕੀਤਾ? ਮੋਦੀ ਸਾਹਿਬ ਨੇ। ਅੱਜ ਸਿੱਖਾਂ ਦੇ ਜ਼ਖਮਾਂ 'ਤੇ ਜੋ ਨਮਕ ਛਿੜਕਿਆ ਸੀ, ਨਿਰਦੋਸ਼ ਸਿੱਖ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਜਲਾਇਆ ਗਿਆ ਸੀ 84 ਦੇ ਦੰਗਿਆਂ ਵਿੱਚ, ਕਿਉਂਕਿ ਕਾਂਗਰਸੀ ਲੀਡਰਾਂ ਦੇ ਉਹਦੇ ਵਿੱਚ ਨਾ ਆਏ। ਕਾਂਗਰਸ ਨੇ 34 ਸਾਲ ਇਨਸਾਫ ਨਹੀਂ ਹੋਣ ਦਿੱਤਾ। ਮੋਦੀ ਸਾਹਿਬ ਨੇ 2014 ਵਿੱਚ ਜਿੱਥੇ 5 ਲੱਖ ਰੁਪਏ ਦੀ ਕੰਪਨਸੇਸ਼ਨ ਦਿੱਤੀ ਪੀੜਿਤ ਪਰਿਵਾਰਾਂ ਨੂੰ, ਉੱਥੇ ਵਾਅਦਾ ਕੀਤਾ ਸੀ ਕਿ ਨਿਆਂ ਮਿਲੇਗਾ। ਅੱਜ ਇਨਸਾਫ ਦਵਾਤਾ। ਸੱਜਣ ਕੁਮਾਰ ਨੂੰ ਉਮਰ ਕੈਦ ਨੇ ਸਿੱਧ ਕਰਤਾ ਕਿ ਉਸ ਹੱਤਿਆਕਾਂਡ ਵਿੱਚ ਕਾਂਗਰਸੀ ਦੋਸ਼ੀ ਸੀ ਔਰ ਉਹ ਜ਼ਿੰਮੇਵਾਰ ਸੀ ਕਾਂਗਰਸ ਦਾ ਨੇਤਰਤਵ ਔਰ ਕਾਂਗਰਸੀ। ਅੱਜ ਕਾਂਗਰਸ ਦਾ ਸਿੱਖ ਵਿਰੋਧੀ ਘਿਨਾਉਣਾ ਚਿਹਰਾ ਜਨਤਾ ਦੇ ਸਾਹਮਣੇ ਆਇਆ ਹੈ, ਜੋ ਕਿ ਜਿਹਦੇ ਲਈ ਪੂਰਾ ਸ਼੍ਰੇਅ ਜੇ ਅਸੀਂ ਕਿਸੇ ਨੂੰ ਦਿੰਦੇ ਹਾਂ ਤੇ ਪੰਜਾਬੀਆਂ ਦੇ ਸੱਚੇ ਦੋਸਤ ਮੋਦੀ ਜੀ ਨੂੰ ਦਿੰਦੇ ਹਾਂ। ਸੋ ਇਹ ਧੰਨਵਾਦ ਰੈਲੀ ਜੋ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਨ ਲਈ 3 ਜਨਵਰੀ ਨੂੰ ਸਵੇਰੇ 10:30 ਵਜੇ ਗੁਰਦਾਸਪੁਰ ਪੁੱਡਾ ਗਰਾਊਂਡ 'ਚ ਹੋ ਰਹੀ ਹੈ। ਪੰਜਾਬੀ ਵੱਡੀ ਸੰਖਿਆ ਵਿੱਚ ਆਪਣੇ ਮਹਿਬੂਬ ਨੇਤਾ ਪ੍ਰਧਾਨ ਮੰਤਰੀ Narendra Modi ਜੀ ਦਾ ਧੰਨਵਾਦ ਕਰਨ ਪਹੁੰਚਣਗੇ।
ਤੁਸੀਂ ਤਿੰਨ ਤੋਹਫਿਆਂ ਦੀ ਗੱਲ ਕੀਤੀ, ਪਹਿਲਾਂ ਕਰਤਾਰਪੁਰ ਸਾਹਿਬ ਲਾਂਘਾ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਂ ਲਿਆ ਜਾਂਦਾ, ਤੁਸੀਂ ਉਹਨਾਂ ਨੂੰ ਕ੍ਰੈਡਿਟ ਦਿੰਦੇ ਹੋ ਜਾਂ ਨਹੀਂ?
ਜੰਜ ਅਬਦੁੱਲਾ ਦੀਵਾਨਾ ਹੈ, ਉਹ ਤੇ ਇੱਕ ਮੌਜ ਮਸਤੀ ਕਰਨ ਪਾਕਿਸਤਾਨ ਗਿਆ ਸੀ। ਕਿ ਉਹ ਡਿਪਲੋਮੈਟ ਸੀ? ਕੀ ਉਹਨੇ ਘੋਸ਼ਣਾ ਕੀਤੀ ਹੈ ਕੋਰੀਡੋਰ ਦੀ? ਘੋਸ਼ਣਾ ਕੀਤੀ ਮੋਦੀ ਸਾਹਿਬ ਨੇ, ਜਿਨ੍ਹਾਂ ਕੋਲ ਦਾਇਤਵ ਸੀ, ਪ੍ਰਾਈਮ ਮਿਨਿਸਟਰ ਕੋਲ ਹੁੰਦਾ, ਵਿਦੇਸ਼ ਮੰਤਰੀ ਕੋਲ ਹੁੰਦਾ। ਉਹ ਤੇ ਇੱਕ ਮਸਖਰਾ ਹੈਗਾ, ਕੋਈ ਵੀ ਫੀਸ ਦੇ ਕੇ ਉਹਦੇ ਕੋਲੋਂ ਕੋਈ ਵੀ ਬਿਆਨ ਦਵਾ ਲੇ।
ਦੂਜੀ ਗੱਲ ਤੁਸੀਂ ਕੀਤੀ ਹੈ GST ਹਟਾਉਣ ਦੀ, GST ਲਾਇਆ ਕਿਹਨੇ ਸੀ ਲੰਗਰਾਂ ਤੇ?
ਐਸਾ ਹੈ ਕਿ ਹਟਾਤਾ ਨਾ ਜੀ। GST ਇੱਕ ਐਸਾ ਟੈਕਸ ਹੈ ਜਿਹਨੇ ਦੇਸ਼ ਵਿੱਚ ਇੱਕ ਟੈਕਸ ਪ੍ਰਣਾਲੀ ਕੀਤੀ, ਉਹ ਨਵਾਂ ਟੈਕਸ ਸੀ। ਇਹ ਕਾਂਗਰਸ ਨੇ 2005 ਵਿੱਚ ਪ੍ਰਯਾਸ ਕੀਤਾ ਲਾਉਣ ਦਾ, ਸਫਲ ਨਹੀਂ ਹੋ ਸਕੇ। ਇਹ ਸਫਲ ਹੋਏ ਮੋਦੀ ਜੀ, ਜਿਨ੍ਹਾਂ ਨੇ ਦੇਸ਼ ਨੂੰ ਇੱਕ ਕੀਤਾ ਔਰ ਬਾਅਦ ਵਿੱਚ ਲੰਗਰ ਨੂੰ GST ਮੁਕਤ ਕੀਤਾ।
ਠੀਕ ਹੈ, ਇਹ ਸਨ ਪੰਜਾਬ ਭਾਜਪਾ ਦੇ ਪ੍ਰਧਾਨ ਸ਼ਵੇਤ ਮਲਿਕ ਜੀ, ਜਿਨ੍ਹਾਂ ਕੋਲ ਸਮੇਂ ਦੀ ਘਾਟ ਕਾਰਨ ਗੱਲਾਂ ਬਾਤਾਂ ਥੋੜ੍ਹੀਆਂ ਕਰ ਸਕੇ ਹਾਂ। ਸਵਾਲ ਬਹੁਤ ਨੇ, ਇਹਨਾਂ ਨੇ ਦਿੱਲੀ ਦੰਗਿਆਂ ਦੀ ਗੱਲ ਵੀ ਕੀਤੀ ਹੈ, ਪਰ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ ਉਸ ਵਿੱਚ ਭਾਜਪਾ ਦੇ ਸੀਨੀਅਰ ਨੇਤਾ ਲਾਲ ਕ੍ਰਿਸ਼ਨ ਅਡਵਾਨੀ ਨੇ ਆਖਿਆ ਸੀ ਕਿ ਹਮਲਾ ਅਸੀਂ ਕਰਵਾਇਆ ਸੀ, ਫੌਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਚੜ੍ਹਾਈ ਸੀ। ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਇਸ ਗੱਲ ਦੇ ਲਈ ਤਿਆਰ ਨਹੀਂ ਸੀ, ਪਰ ਭਾਰਤੀ ਜਨਤਾ ਪਾਰਟੀ ਹੀ ਸੀ ਜਿਸ ਨੇ ਦਬਾਅ ਬਣਾ ਕੇ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਕੋਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਰਮੀ ਚੜ੍ਹਵਾਈ ਸੀ। ਇਹਨਾਂ ਸਵਾਲਾਂ ਦਾ ਜਵਾਬ ਉਹਨਾਂ ਤੋਂ ਲੈਣਾ ਸੀ, ਫਿਲਹਾਲ ਉਹਨਾਂ ਕੋਲ ਸਮਾਂ ਨਹੀਂ ਸੀ, ਪਰ ਜਦੋਂ ਵੀ ਅਗਲੀ ਵਾਰ ਮਿਲਣਗੇ ਉਹਨਾਂ ਤੋਂ ਇਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਲਵਾਂਗੇ।